ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਬਹੁਤ ਵਧੀਆ ਹੋ ਗਏ।
ਅਸੀਂ ਵੀ ਬਹੁਤ ਵਧੀਆ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਮੋਹਾਲੀ ਤੋਂ ਗੁਰਦੁਆਰਾ ਸੱਚਖੰਡ ਹਜੂਰ ਸਾਹਿਬ ਆਏ ਹੋਏ ਹਾਂ ਗੱਡੀ ਦੇ ਉੱਪਰ, ਕਾਰ ਤੇ। ਤੇ ਕੱਲ ਅਸੀਂ ਗਏ ਸੀ ਜੀ ਨਾਨਕ ਝੀਰਾ ਸਾਹਿਬ ਗੁਰਦੁਆਰੇ, ਮੱਥਾ ਟੇਕ ਕੇ ਆਏ। ਉਸ ਤੋਂ ਪਹਿਲਾਂ ਲੋਕਲ ਗੁਰਦੁਆਰੇ ਜਿੰਨੇ ਵੀ ਨੇ ਸਭ ਦੇ ਦਰਸ਼ਨ ਕੀਤੇ ਨੇ। ਤੇ ਅੱਜ ਆਪਾਂ ਚੱਲੇ ਹਾਂ ਨਾਮਦੇਵ ਜੀ ਦੇ ਸਥਾਨ ਦੇ ਉੱਪਰ, ਤੇ ਨਾਲ ਰਸਤੇ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਵੀ ਆਣਗੇ, ਤੇ ਨਾਲ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚੱਕੀ ਹੈਗੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਨੰਦੇੜ ਸਾਹਿਬ ਤੋਂ ਤਕਰੀਬਨ ਸੱਠ ਸੱਤਰ ਕਿਲੋਮੀਟਰ ਦੀ ਵਾਟ ਤੇ ਇਹ ਸਾਰੇ ਗੁਰਦੁਆਰੇ ਹੈਗੇ ਨੇ। ਤੇ ਨਾਮਦੇਵ ਦਾ ਬਹੁਤ ਪੁਰਾਣਾ ਟੈਂਪਲ ਜਿਹਨੂੰ ਮੰਦਿਰ ਕਿਹਾ ਜਾਂਦਾ ਉਹ ਵੀ ਉੱਥੇ ਹੈਗਾ, ਤੁਹਾਨੂੰ ਉਹ ਵੀ ਦਰਸ਼ਨ ਕਰਾਉਂਦੇ ਆ। ਤੇ ਰਸਤਾ ਇਹ ਵੀ ਬਹੁਤ ਸੋਹਣਾ ਹੈ, ਸਿੰਗਲ ਰੋਡ ਹੈ, ਕਿਤੇ ਕਿਤੇ ਟੁੱਟੀ ਹੋਈ ਹੈ, ਪਰ ਐਡਵੈਂਚਰਸ ਜੀ ਲੱਗ ਰਹੀ ਹੈ, ਤੁਹਾਨੂੰ ਦਿਖਾਉਂਦੇ ਆ।
ਹਾਂ।
ਮਤਲਬ ਰਸਤਾ ਠੀਕ ਹੈ, ਸਿੰਗਲ ਰੋਡ ਹੈ, ਐਡਵੈਂਚਰ ਜਿਹਾ ਹੈਗਾ ਕੋਈ, ਆਸੇ-ਪਾਸੇ ਹਰਿਆਲੀ ਹੈ, ਖੇਤ ਖਲਿਆਣ ਹੈਗੇ ਨੇ, ਵਧੀਆ ਰਸਤਾ ਹੈ, ਬਹੁਤ ਸੋਹਣਾ ਰਸਤਾ ਹੈ। ਸਭ ਤੋਂ ਸਭ ਤੋਂ ਪਹਿਲਾਂ ਪਹੁੰਚਦੇ ਜੀ ਆਪਾਂ ਦਮਦਮਾ ਸਾਹਿਬ, ਫਿਰ ਅੱਗੇ ਵਧਾਂਗੇ। ਸਵੇਰੇ ਸਵੇਰੇ ਅਸੀਂ ਗਏ ਸੀ ਜਦੋਂ ਸੱਚਖੰਡ ਹਜ਼ੂਰ ਸਾਹਿਬ, ਉੱਥੇ ਮਾਈ ਭਾਗੋ ਜੀ ਦੀ ਬਹੁਤ ਵੱਡੀ ਬੰਦੂਕ ਵੀ ਪਈ ਸੀ, ਮੈਂ ਉਹ ਵੀ ਤੁਹਾਨੂੰ ਦਿਖਾਨਾ।
ਸਰੀਰ ਦਾ ਹੰਢ ਜਾਣਾ, ਸਰੀਰ ਦਾ ਬਜ਼ੁਰਗ ਹੋ ਜਾਣਾ, ਸਰੀਰ ਵਿੱਚੋਂ ਪੱਤੇ ਦਾ ਹੰਢ ਜਾਣਾ।
ਕਰੋ ਜੀ ਦਰਸ਼ਨ ਮਾਤਾ ਭਾਗੋ ਜੀ ਦੇ, ਮਾਈ ਭਾਗੋ ਜੀ ਦੀ ਬੰਦੂਕ ਦੇ। ਅੱਜ ਦੇ ਸਮੇਂ ਦੇ ਵਿੱਚ ਐਡੀ ਬੰਦੂਕ ਚੱਕਣਾ ਵੱਡੇ ਵੱਡੇ ਪਹਿਲਵਾਨਾਂ ਦੇ ਵੱਸ ਵਿੱਚ ਵੀ ਨਹੀਂਗਾ। ਤੇ ਇਹ ਮਾਤਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਹਜ਼ੂਰ ਸਾਹਿਬ ਦੇ ਵਿੱਚ ਹੀ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ। ਤੇ ਜਿਹੜਾ ਵੀ ਸਾਡਾ ਹਜ਼ੂਰ ਸਾਹਿਬ ਦਾ ਸਾਰਾ ਪਰਿਸਰ ਹੈਗਾ, ਬਹੁਤ ਸ਼ਾਂਤਮਈ, ਬਹੁਤ ਆਨੰਦ ਭਰੀ ਜਗ੍ਹਾ ਦੋਸਤੋ, ਬਹੁਤ ਆਨੰਦ ਆਉਂਦਾ ਇੱਥੇ। ਤੁਸੀਂ ਜ਼ਰੂਰ ਆਇਆ ਕਰੋ, ਜਦੋਂ ਵੀ ਟਾਈਮ ਮਿਲੇ ਜ਼ਰੂਰ ਆਇਓ। ਇਸ ਬੰਦੂਕ ਦੇ ਉੱਪਰ ਮਾਤਾ ਮਾਤਾ ਜੀ ਨੇ ਬਹੁਤ ਵੱਡੀ ਬੰਦੂਕ ਮੋਢੇ ਤੇ ਰੱਖ ਕੇ ਚਲਾਈ ਸੀ।
ਹਮ।
ਤੇ ਮਤਲਬ ਦੇਖੋ ਕਿੰਨੀ ਸ਼ਕਤੀ ਹੋਣੀ ਮਾਤਾ ਜੀ ਵਿੱਚ, ਬਹੁਤ ਭਾਰੀ ਬੰਦੂਕ ਚਲਾਈ।
ਇੰਨੀ ਭਾਰੀ ਨਾਲੇ।
ਅੱਜ ਅੱਜ ਦੇ ਸਮੇਂ 'ਚ ਮੇਰੇ ਹਿਸਾਬ ਨਾਲ ਕੋਈ ਚੰਗਾ ਭਲਾ ਹੱਟਾ ਕੱਟਾ ਇਨਸਾਨ ਵੀ ਐਸੀ ਬੰਦੂਕ ਨਹੀਂ ਚੱਕ ਸਕਦਾ।
ਹਮ।
ਸੋਚੋ ਕਿਆ ਸ਼ਕਤੀ ਸੀ ਉਹਨਾਂ ਦੇ ਵਿੱਚ।
ਨਹੀਂ, ਉਹਨਾਂ ਦੇ ਜੋਸ਼ੀਲਾ ਸਰੀਰ ਹੋਊਗਾ ਨਾ।
ਸਹੀ ਗੱਲ ਹੈ, ਸਹੀ ਗੱਲ। ਆਹ ਦੇਖੋ ਦੋਸਤੋ, ਪਹੁੰਚ ਚੁੱਕੇ ਹਾਂ ਜੀ ਬਾਬਾ ਦਮਦਮਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ। ਦੂਰੋਂ ਦਿਖਦੇ ਨੇ ਸਾਡੇ ਝੂਲਦੇ ਨਿਸ਼ਾਨ ਸਾਹਿਬ।
ਹਮ।
ਵਾਹਿਗੁਰੂ। ਆਹ ਦੇਖੋ ਕਿੰਨੇ ਨਿੱਕੇ ਨਿੱਕੇ ਬੱਚੇ ਕੱਪੜੇ ਪਾ ਕੇ, ਡਰੈਸਿਸ ਹੈ ਨਾ,
ਹਾਏ ਹਾਏ, ਕਿੰਨੇ ਸੋਹਣੇ ਲੱਗ ਰਹੇ। ਹਾਂ,
ਨਿੱਕੀ ਨਿੱਕੀ ਗੁੜੀਆ।
ਸਹੀ ਗੱਲ।
ਸੜਕ ਦਾ ਯਾਰ ਇੱਧਰ ਵੀ ਬੁਰਾ ਹਾਲ ਹੈ। ਬਹੁਤ ਸੁੰਦਰ ਗੁਰਦੁਆਰਾ ਸਾਹਿਬ।
ਫਸਟ ਟਾਈਮ ਆਏ ਆਪਾਂ ਇੱਧਰਲੀ ਸਾਈਡ ਤੇ।
ਸਹੀ ਗੱਲ। ਇੱਧਰ ਮੈਂ ਦੇਖੋ ਕਿੰਨੀ ਵਾਰੀ ਹਜ਼ੂਰ ਸਾਹਿਬ ਆ ਹੋ ਕੇ ਗਿਆ, ਪਰ ਇੱਥੇ
ਤਾਂ
ਸਿੰਮਾ ਪਰ ਆਇਆ।
ਪਹਿਲੀ ਵਾਰ ਆਇਆ। ਸਿਮਰਤਪਾਲ ਪਹਿਲਾਂ ਆ ਹੋ ਕੇ ਗਿਆ, ਪਿਛਲੀ ਵਾਰੀ ਵੀ, ਪਿਛਲੀ ਵਾਰੀ ਹੀ ਆਇਆ।
ਪਿਛਲੀ ਵਾਰੀ ਵੀ ਆਏ।
ਆਏ ਇਸ ਵਾਰੀ ਖੁੱਲੇ ਦਿਨਾਂ ਵਾਸਤੇ ਆਏ ਸੀ ਵੀ ਸਾਰੇ ਗੁਰਦੁਆਰੇ ਦਰਸ਼ਨ ਕਰਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ। ਜਦੋਂ ਵੀ ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਜਿਹੜੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਯਾਦ ਵਿੱਚ ਬਣਿਆ ਹੈ ਜਾਂ ਉਹਨਾਂ ਦਾ ਇਤਿਹਾਸ ਹੈ ਜੁੜਿਆ ਹੋਇਆ ਹੈ, ਉੱਥੇ ਆਉਂਦੇ ਹਾਂ ਦੋਸਤੋ, ਮਤਲਬ ਇੱਕ ਅਲੱਗ ਹੀ ਰੂਹ, ਅਲੱਗ ਹੀ ਵਾਈਬ ਜੁੜ ਜਾਂਦੀ ਹੈ। ਤੇ ਇਹ ਉਹੀ ਜਗ੍ਹਾ ਜਿੱਥੇ ਬਾਬਾ ਜੀ ਨੇ ਅੱਠ ਦਿਨ ਆਰਾਮ ਕੀਤਾ ਸੀ। ਗੁਰਦੁਆਰਾ ਸਾਹਿਬ ਜਦੋਂ ਆਏ ਸੀ ਉਹ ਪਹਿਲੀ ਵਾਰ ਦੱਖਣ ਵਿੱਚ, ਤੇ ਇੱਥੇ ਅੱਠ ਦਿਨ ਆਰਾਮ ਕੀਤਾ ਸੀ। ਇੱਥੇ ਬਾਗ ਬਗੀਚੇ ਹੁੰਦੇ ਸਨ, ਬਹੁਤ ਹੀ ਵਧੀਆ ਇੱਕ ਮਾਹੌਲ ਸੀ ਤੇ ਅੱਜ ਵੀ ਉੱਦਾਂ ਹੀ ਹੈ। ਲੋ ਜੀ, ਜਦੋਂ ਆਪਾਂ ਦਮਦਮਾ ਸਾਹਿਬ ਜੀ ਤੋਂ ਆਏ ਤੇ ਬਹੁਤ ਆਨੰਦ ਆਇਆ, ਕਿਉਂਕਿ ਇੱਥੇ ਬਾਬਾ ਜੀ ਜਦੋਂ ਆਏ ਸੀ ਨਾ, ਵਿਸ਼ਰਾਮ ਕੀਤਾ ਸੀ ਤੇ ਅੱਠ ਦਿਨ ਰਹੇ, ਤੇ ਬਾਬਾ ਜੀ ਨੂੰ ਇੱਥੇ ਬਾਗ ਬਗੀਚੇ ਹੁੰਦੇ ਸੀ ਤੇ ਬਾਬਾ ਜੀ ਨੂੰ ਬਹੁਤ ਵਧੀਆ ਲੱਗਿਆ ਸੀ ਇੱਥੇ।
ਹੂੰ
ਤੇ ਇਤਿਹਾਸ ਦੀ ਮੈਂ ਫੋਟੋ ਖਿੱਚੀ, ਤੁਸੀਂ ਇਤਿਹਾਸ ਜ਼ਰੂਰ ਪੜ੍ਹਿਓ।
ਹੂੰ
ਤੇ ਹੁਣ ਆਪਾਂ ਅੱਗੇ ਨੂੰ ਵਧ ਰਹੇ ਹਾਂ, ਸੜਕਾਂ ਸਾਫ਼ ਆ ਗਈਆਂ ਨੇ ਤੇ ਗ੍ਰੀਨਰੀ ਬਹੁਤ ਹੈ ਇੱਧਰ। ਡਰਾਈਵਰ ਚੇਂਜ, ਸਿਮਰਤ ਸਾਹਿਬ ਜੀ ਆ ਗਏ ਨੇ ਹੁਣ ਡਰਾਈਵਰਿੰਗ ਕਰਨ ਵਾਸਤੇ। ਖੇਤੀ ਇੱਧਰ ਕਰਦੇ ਨੇ ਲੋਕ ਬਲਦਾਂ ਨਾਲ, ਟਰੈਕਟਰ ਬਹੁਤ ਘੱਟ ਹੁੰਦਾ ਇੱਥੇ ਇਸ ਏਰੀਏ ਦੇ ਵਿੱਚ।
ਹੂੰ
ਪਰ ਆਹ ਖੇਤੀ ਦੇਖੋ, ਟਰੈਕਟਰ ਤੋਂ ਬਗੈਰ ਵੀ ਦੇਖੋ ਜੇ ਕਰਦੇ ਨੇ ਨਾ, ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਸਿਮੈਟਰੀ।
ਸੋਹਣੇ ਤਰੀਕੇ ਨਾਲ, ਸਿਮਟਰੀ ਬੜੀ ਵਧੀਆ।
ਹਾਂ ਹਾਂ ਤੁਸੀਂ ਇਹ ਦੇਖ ਸਕਦੇ ਹੋ, ਆ ਪਤਾ ਨਹੀਂ ਕਾਹਦੀ ਖੇਤੀ ਹੈ।
ਉਹ ਕਰ ਰਹੇ ਸੀ, ਲੰਘ ਗਿਆ ਬਲਦ ਫੇਰ।
ਟਿੰਡੇ ਲਾਏ
ਆਊਗਾ ਕਿਤੇ ਨਾ ਕਿਤੇ ਬਲਦ ਬਲਦ ਉਹ ਬਲਦਾਂ ਦੇ ਵਿੱਚ ਉਹ ਪਾ ਕੇ ਨਾ ਉਹ ਹਨਾ।
ਕੋਈ ਨਾ ਕੋਈ ਤਾਂ ਆਊਗਾ। ਹਾਂ, ਜਿਵੇਂ ਆਹ ਖੜੇ ਨੇ, ਇਹ ਗਾਈਆਂ ਖੜੀਆਂ ਨੇ ਮੇਰੇ ਖਿਆਲ।
ਆਈਆਂ ਇਹ
ਕੇਲਿਆਂ ਦੇ ਬਾਗ ਆ ਗਏ, ਕੇਲਿਆਂ ਦੇ ਪਿੱਛੇ ਪਪੀਤੇ ਲੰਘੇ ਸੀ, ਪਪੀਤਿਆਂ ਦੇ ਬਾਗ ਸੀ। ਕਮਾਲ ਕੀਤੀ ਪਈ, ਕਮਾਲ। ਵਾਹ ਜੀ ਵਾਹ, ਭਗਤ ਨਾਮਦੇਵ ਜੀ ਦੇ ਮੰਦਿਰ ਪਹੁੰਚ ਗਏ ਆਪਾਂ, ਨਰਸੀ ਨਾਮਦੇਵ।
ਥੱਲੇ ਲਾ
ਥੱਲੇ ਚਲੀ ਜਾਈਏ ਗੱਡੀ?
ਹੂੰ
ਜਾ ਤਾਂ ਰਹੀ ਨੇ ਵੈਸੇ, ਪਰ ਜਗ੍ਹਾ ਨਹੀਂ ਹੈਗੀ ਸਿਮਰਤ।
ਜਗ੍ਹਾ ਨਹੀਂ ਹੈਗੀ ਉਹ ਬਾਹਰ ਕਿਤੇ ਲਾ।
ਆਓ।
ਲੱਗੀ ਲੱਗ ਜੂ ਗੱਡੀ।
ਹਾਂ, ਕਰੂਜ਼ਰ ਲੱਗ ਗਿਆ ਲੱਗ ਜੂਗੀ ਸਾਹਮਣੇ।
ਨਹੀਂ, ਇਹ
ਪਰ ਲੱਗ ਜਾਣੀ, ਚੱਲ ਜਾਣਾ ਸੀ, ਤੁਸੀਂ ਗਲਤੀ ਕਰਤੀ।
ਚਲੋ ਮੈਂ ਤਾਂ ਗਲਤੀ ਕਰ ਲਈ, ਤੂੰ ਸੁਧਾਰ ਲੈ।
ਹਮ, ਹੁਣ ਫਿਰ ਥੱਲੇ ਜਗ੍ਹਾ ਨਹੀਂ ਹੋਣੀ, ਫਿਰ ਮੋੜ ਤੋਂ ਵਾਪਸ ਕਿੱਦਾਂ
ਹੁਣ ਸੁਧਾਰਨੀ ਪੈਣੀ।
ਕਿੱਦਾਂ ਆਵਾਂਗੇ ਗੱਡੀ ਦੀ ਜਗ੍ਹਾ?
ਕਰਵਾਂਗੇ?
ਪਹੁੰਚ ਗਏ ਜੀ, ਪਹੁੰਚ ਗਏ। ਉਹ ਦੇਖ ਬਾਈ ਜੀ ਲਗਵਾ ਰਹੇ ਨੇ ਸਾਰਿਆਂ ਦੀ ਗੱਡੀਆਂ।
ਇੱਥੇ ਲੱਗ ਜਾਣੀ ਲੱਗ।
ਭਗਤ ਨਾਮਦੇਵ ਜੀ ਦਾ ਜਿਹੜਾ ਇਹ ਮੰਦਿਰ ਹੈ, ਇੱਥੋਂ ਦੇ ਇਤਿਹਾਸ ਦੀ ਮੈਂ ਗੱਲ ਕਰਾਂ, ਇਹ ਸਾਢੇ ਪੰਜ ਹਜ਼ਾਰ ਸਾਲ ਪੁਰਾਣਾ ਮੰਦਿਰ ਹੈ ਤੇ ਪਾਂਡਵਾਂ ਦੇ ਸਮੇਂ ਦਾ ਬਣਿਆ ਹੋਇਆ ਹੈ। ਤੇ ਇੱਥੇ ਜਦੋਂ ਭਗਤ ਨਾਮਦੇਵ ਜੀ ਆਏ ਸਨ ਪਹਿਲੀ ਵਾਰ, ਤਾਂ ਉਹਨਾਂ ਨੇ ਜਦੋਂ ਸੰਗਤ ਦੇ ਕੋਲ ਬੈਠਦੇ ਸਨ ਤੇ ਉੱਥੇ ਕੀਰਤਨ ਕਰਦੇ ਸਨ ਆਪਣਾ, ਹੈ ਨਾ, ਤੇ ਉਸ ਸਮੇਂ ਜਿਹੜੇ ਪੰਡਤ ਹੁੰਦੇ ਸਨ ਤਾਂ ਉਹਨਾਂ ਨੇ ਕਿਹਾ ਵੀ ਇਹ ਨਾਮਦੇਵ ਨਾਮ ਦਾ ਬੰਦਾ ਇਹ ਕੋਈ ਛੋਟੀ ਜਾਤ ਦਾ ਹੈ, ਇਹਨੂੰ ਹੱਕ ਨਹੀਂ ਗਾ ਸਾਡੇ ਮੰਦਿਰ ਵਿੱਚ ਬੈਠਣ ਦਾ, ਕਿਉਂਕਿ ਜੈਲਸ ਉਦੋਂ ਵੀ ਪੈਦਾ ਹੋ ਗਈ ਉਹਨਾਂ ਦੇ ਮਨ ਵਿੱਚ ਵੀ ਵੀ ਇਹਦੇ ਕੋਲ ਇੰਨੀ ਸੰਗਤ ਕਿਵੇਂ ਬੈਠਦੀ ਹੈ, ਹੈ ਨਾ, ਜਦ ਕਿ ਉਹ ਤਾਂ ਰੱਬੀ ਰੂਹ ਸਨ, ਹੈ ਨਾ। ਤੇ ਉਹਨਾਂ ਨੂੰ ਪਿੱਛੇ ਕਹਿ ਤਾ ਜਾਂ ਇੱਥੋਂ ਨਿਕਲ, ਧੱਕੇ ਧੁੱਕੇ ਮਾਰ ਕੇ ਮੰਦਿਰ ਦੇ ਪਿੱਛੇ ਭੇਜ ਦਿੱਤਾ। ਤੇ ਮੰਦਿਰ ਉਸੀ ਟਾਈਮ ਘੁੰਮ ਗਿਆ ਜਿੱਧਰ ਬਾਬਾ ਜੀ ਬੈਠੇ ਸਨ, ਪੂਰਾ ਮੰਦਿਰ ਦਾ ਮੰਦਿਰ ਹੀ ਪੂਰਾ ਘੁੰਮ ਗਿਆ। ਤੇ ਉਸ ਟਾਈਮ ਤੇ ਬਹੁਤ ਸੰਗਤ, ਬਹੁਤ ਦੁਨੀਆ ਬਾਬਾ ਜੀ ਦੇ ਕੋਲ ਆਉਣ ਲੱਗੀ। ਇਹ ਜਿਹੜੀ ਚੱਕੀ ਤੁਸੀਂ ਦੇਖ ਰਹੇ ਹੋ, ਇਹ ਚੱਕੀ ਗਿਆਰਾਂ ਸੌ ਸਾਲ ਪੁਰਾਣੀ ਹੈ। ਪਹਿਲਾਂ ਇਹਨੂੰ ਬਲਦਾਂ ਦੇ ਨਾਲ ਜੋਤਿਆ ਜਾਂਦਾ ਸੀ, ਲੇਕਿਨ ਜਦੋਂ ਬਾਬਾ ਨਾਮਦੇਵ ਜੀ ਇੱਥੇ ਆਏ, ਉਹਨਾਂ ਨੇ ਦੇਖਿਆ ਕਿ ਬਲਦ ਚੱਕੀ ਨੂੰ ਚਲਾ ਰਹੇ, ਕਿਉਂਕਿ ਬਹੁਤ ਭਾਰੀ ਚੱਕੀ ਹੈ। ਤੇ ਉਸ ਟਾਈਮ ਤੇ ਬਾਬਾ ਜੀ ਨੇ ਹੱਥ ਹੀ ਲਗਾਇਆ ਸੀ ਤੇ ਤਿੰਨ ਦਿਨ ਲਗਾਤਾਰ ਚੱਕੀ ਘੁੰਮਦੀ ਰਹੀ ਸੀ ਤੇ ਬਹੁਤ ਆਟਾ ਇਹਨੇ ਪੀਸਿਆ ਸੀ ਤੇ ਹਜ਼ਾਰਾਂ ਸਾਧੂਆਂ ਨੂੰ ਇੱਥੇ ਭੋਜਨ ਛਕਾਇਆ ਗਿਆ ਸੀ। ਤੇ ਆਹ ਤਲਾਬ ਜਿਹੜਾ ਤੁਸੀਂ ਦੇਖ ਰਹੇ ਹੋ ਸਰੋਵਰ ਹੈ, ਇਸ ਸਾਈਡ ਪਹਿਲਾਂ ਮੂੰਹ ਹੁੰਦਾ ਸੀ ਮੰਦਿਰ ਦਾ, ਇਹ ਘੁੰਮ ਕੇ ਪਰਲੀ ਸਾਈਡ ਹੋ ਗਿਆ ਸੀ, ਹੁਣ ਜਿੱਧਰ ਸਥਾਪਿਤ ਕੀਤਾ ਹੋਇਆ। ਤੇ ਇਹ ਮੰਦਿਰ ਦੇ ਉੱਪਰ ਜਿਹੜੀ ਕਲਾਕਾਰੀ ਮੀਨਾਕਾਰੀ ਕੀਤੀ ਹੋਈ ਹੈ, ਇੰਨੀ ਸੋਹਣਾ ਆਰਕੀਟੈਕਚਰ ਹੈ ਨਾ, ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਬਣਾਉਣ ਲੱਗੀਏ ਰੈਡੀਮੇਡ ਚੀਜ਼ਾਂ ਆਪਾਂ ਬਣਾ ਕੇ ਲਗਾਉਂਦੇ ਹਾਂ, ਤੇ ਇਹ ਸਾਰਾ ਹੱਥਾਂ ਦੇ ਨਾਲ ਕਾਰੀਗਰੀ ਕੀਤੀ ਗਈ ਹੈ। ਤੇ ਮੁਗਲਾਂ ਨੇ ਇਸ ਮੰਦਿਰ ਦੇ ਵਿੱਚ ਜਿਵੇਂ ਕਬਜ਼ਾ ਕਰਕੇ ਇਸ ਨੂੰ ਮਸਜਿਦ ਬਣਾਉਣਾ ਚਾਹਿਆ ਤੇ ਜੋ ਸਫਲ ਨਾ ਹੋ ਸਕੇ, ਤਾਂ ਉਸ ਨੇ ਕੀ ਕੀਤਾ, ਮੁਗਲਾਂ ਨੇ ਇਸ ਮੰਦਿਰ ਦੇ ਉੱਪਰ ਹਮਲਾ ਕੀਤਾ, ਤੋੜ ਦਿੱਤਾ। ਆ ਜਿਹੜਾ ਤੁਸੀਂ ਪੱਥਰ ਵਾਲਾ ਪਾਰਟ ਦੇਖ ਰਹੇ ਹੋ ਨੀਚੇ ਵਾਲਾ ਬਰਾਊਨ, ਇਹ ਇੱਥੇ ਤੱਕ ਰਹਿ ਗਿਆ ਸੀ। ਤੇ ਉਸ ਤੋਂ ਬਾਅਦ ਇੰਦੌਰ ਦੀ ਮਹਾਰਾਣੀ ਨੇ ਇਹਨੂੰ ਦੁਬਾਰਾ ਉੱਪਰ ਸਾਢੇ ਤਿੰਨ ਸੌ ਸਾਲ ਪਹਿਲਾਂ ਦੁਬਾਰਾ ਇਹਨੂੰ ਉੱਪਰਲਾ ਜਿਹੜਾ ਵਾਈਟ ਵਾਲਾ ਪੋਰਸ਼ਨ ਦੇਖ ਰਹੇ ਹੋ ਇਹ ਬਣਾਇਆ ਸੀ। ਤੇ ਜਿਹੜਾ ਪੱਥਰ ਵਾਲਾ ਹਿੱਸਾ ਤੁਸੀਂ ਥੱਲੇ ਦੇਖ ਰਹੇ ਹੋ ਇਹ ਸਾਢੇ ਪੰਜ ਹਜ਼ਾਰ ਸਾਲ ਪੁਰਾਣਾ ਹੈ। ਤੇ ਅੰਦਰ ਆ ਜਿਹੜੀ ਮੂਰਤੀ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ, ਆਹ ਥੱਲੇ ਵਾਲੀ ਇਹ ਬਾਬਾ ਭਗਤ ਨਾਮਦੇਵ ਜੀ ਦੀ ਮੂਰਤੀ ਹੈਗੀ ਹੈ, ਠੀਕ ਹੈ। ਸੰਗਤ ਇੱਥੋਂ ਦੂਰੋਂ ਦੂਰੋਂ ਆਉਂਦੀ ਹੈ ਤੇ ਮੱਥਾ ਟੇਕਦੀ ਹੈ। ਉਸ ਤੋਂ ਬਾਅਦ ਬਾਬਾ ਨਾਮਦੇਵ ਜੀ ਇੱਥੇ ਕਾਫੀ ਸਮਾਂ ਰਹੇ ਤੇ ਉਸ ਤੋਂ ਬਾਅਦ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਲੇ ਗਏ ਸੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਘੁਮਾਣ ਪਿੰਡ ਹੈਗਾ ਉੱਥੇ।
ਪਰ ਜਿਹੜੀ ਨੀਚੇ ਵਾਲਾ ਵਾ, ਇਹਦਾ ਜਿਹੜਾ ਮਤਲਬ ਆਰਕੀਟੈਕਚਰ ਹੈ ਜੋ ਵੀ ਹੈ ਨਾ, ਦੇਖੀਏ ਬਹੁਤ ਜ਼ਿਆਦਾ।
ਬੜਾ ਜ਼ਬਰਦਸਤ ਹੈ। ਉਹਨਾਂ ਦਿਨਾਂ 'ਚ ਵੀ ਦੇਖੋ ਕਿੱਡੀ ਸੋਹਣੀ ਆਕ੍ਰਿਤੀ ਹੈ।
ਮਤਲਬ ਉਹਨਾਂ ਨੂੰ ਕਿੰਨਾ ਟਾਈਮ ਲੱਗਦਾ ਹੋਊਗਾ ਜਿਹੜੀ ਚੀਜ਼ਾਂ ਦੀ ਕਲਾਕਾਰੀ, ਫਿਰ ਉਹਨਾਂ ਨੂੰ ਕਿੰਨਾ ਟਾਈਮ ਲੱਗਦਾ ਹੋਊਗਾ।
ਇਹ ਨਾ ਪੱਥਰ ਘੜ ਘੜ ਕੇ ਬਣਾਏ ਗਏ ਨੇ ਕਿਰਨ, ਇੱਕ ਇਹ ਨਾ ਪੱਥਰਾਂ ਨੂੰ ਘੜ ਘੜ ਕੇ ਘੜ ਘੜ ਕੇ ਬਣਾਇਆ ਗਿਆ ਹੈ ਪਾਂਡਵਾਂ ਦੇ ਸਮੇਂ ਦਾ।
ਪਾਂਡਵਾਂ ਨੇ। ਹਾਂ ਹੂੰ,
ਹੂੰ ਬਹੁਤ ਸੋਹਣਾ ਮੰਦਿਰ ਹੈ ਯਾਰ।
ਉਹ ਨੀਚੇ ਹਾਥੀ ਬਣੇ ਹੋਏ ਨੇ, ਉਹ ਦੇਖੋ ਨੀਚੇ ਹਾਥੀ ਨੇ।
ਹੂੰ ਹਾਥੀ ਉੱਪਰ ਘੋੜੇ।
ਹਾਂ।
ਇਬਾਦਤ ਦੀ ਫੈਨ ਫੋਲੋਇੰਗ ਦੇਖੋ। ਹਾਂਜੀ,
thank you.
thank you sir, thank you. Bhagat Namdev ਦੇ ਮੰਦਿਰ ਤੋਂ ਬਾਅਦ ਬਾਬਾ ਜੀ ਦੀ ਚੱਕੀ ਵੀ ਦੇਖ ਕੇ, ਦਮਦਮਾ ਸਾਹਿਬ ਤੋਂ ਜਾਣ ਤੋਂ ਬਾਅਦ ਹੁਣ ਆਪਾਂ ਚੱਲੇ ਨਗੀਨਾ ਘਾਟ ਗੁਰਦੁਆਰਾ ਸਾਹਿਬ। ਤੇ ਪਹਿਲਾਂ ਲੰਗਰ ਲੰਗਰ ਸਾਹਿਬ ਗੁਰਦੁਆਰਾ ਜਾ ਕੇ ਲੰਗਰ ਛਕ ਲਈਏ, ਕਿਉਂਕਿ ਉੱਧਰ ਹੀ ਨਗੀਨਾ ਘਾਟ ਗੁਰਦੁਆਰਾ ਹੈ ਤੇ ਉੱਧਰ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਗੁਰਦੁਆਰਾ ਹੈ। ਉਹ ਸਾਰੇ ਉੱਧਰ ਹੀ ਗੁਰਦੁਆਰੇ ਦੇਖਦੇ ਆ, ਮੱਥਾ ਟੇਕਦੇ ਆ ਤੇ ਨਾਲ ਫਿਰ ਆਪਾਂ ਲੰਗਰ ਛਕ ਲਈਏ। ਠੀਕ ਹੈ ਸੰਗਤ ਜੀ, ਮੀਂਹ ਪੈ ਰਿਹਾ ਦੇਖ ਲਓ ਬਹੁਤ ਜ਼ਿਆਦਾ ਬਾਰਿਸ਼ ਕਰਕੇ, ਮੀਂਹ ਕਰਕੇ ਤੇ ਸੰਗਤ ਜ਼ਰੂਰ ਪਰੇਸ਼ਾਨ ਹੋ ਰਹੀ ਹੈ, ਕਿਉਂਕਿ ਤੁਰ ਕੇ ਜਾਣਾ ਪੈਰ ਗਿੱਲੇ ਹੋ ਜਾਂਦੇ ਨੇ, ਚਿੱਕੜ ਪਹੁੰਚੇ ਲਿਬੜ ਜਾਂਦੇ ਨੇ। ਸਹੀ ਗੱਲ ਹੈ। ਲੋ ਜੀ, ਹੁਣ ਆਪਾਂ ਲੰਗਰ ਪਾਣੀ ਛਕ ਕੇ ਜਾ ਰਹੇ ਹਾਂ ਜੀ ਗੋਦਾਵਰੀ ਦੇ ਕੰਢੇ ਤੇ ਜਿਹੜੇ ਗੁਰਦੁਆਰਾ ਸਾਹਿਬ ਬਣੇ ਹੋਏ, ਜਿਵੇਂ ਨਗੀਨਾ ਘਾਟ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ।
ਇੱਥੇ ਰੱਖਣਾ
ਸਿੱਧਾ ਸਿੱਧਾ ਹੀ ਇੱਥੇ ਥੋੜੀ ਹੈ ਗੁਰਦੁਆਰਾ।
ਗੋਦਾਵਰੀ।
ਹਾਂ, ਸਭ ਤੋਂ ਪਹਿਲਾਂ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਨੇ। ਗੱਡੀ ਇੱਥੇ ਲਾ ਲੈ, ਹਾਂ ਲਾ ਲਾ, ਇੱਥੇ ਲਾ ਲੈ।
ਇੱਧਰ ਆ।
ਗੁਰਦੁਆਰਾ ਨਗੀਨਾ ਘਾਟ ਦਰਸ਼ਨ ਕਰੋ ਨਗੀਨਾ ਘਾਟ ਸਾਹਿਬ ਜੀ ਦੇ।
ਧਿਆਨ ਨਾਲ ਥੋੜਾ ਤਿਲਕਣ
ਕਿਰਨ ਕਹਿੰਦੀ ਫਿਸਲਣ ਹੈ, ਥੋੜਾ ਧਿਆਨ ਨਾਲ। ਹਾਂ ਬਈ, ਥੋੜੀ ਨਹੀਂ, ਜ਼ਿਆਦਾ ਫਿਸਲਣ ਹੈ। ਇਹ ਜਦੋਂ ਪਹਿਲਾਂ ਆਉਂਦੇ ਸੀ, ਸਰੋਵਰ 'ਚ ਜਲ ਹੁੰਦਾ ਸੀ ਤੇ ਉਸ ਟਾਈਮ ਅਸੀਂ ਨਿੱਕੇ ਹੁੰਦੇ ਇਸ਼ਨਾਨ ਕਰਦੇ ਸੀ, ਕਿਉਂਕਿ ਮੈਂ ਤਾਂ ਕਾਫੀ ਸਮੇਂ ਤੋਂ ਆਉਂਦਾ ਸੀ ਇੱਥੇ। ਸੱਚੀ ਨਹੀਂ ਯਾਦ ਮੈਂ ਸੱਤਵੀਂ ਵਾਰੀ ਆ ਰਿਹਾ ਕਿ ਅੱਠਵੀਂ ਵਾਰੀ ਆ ਰਿਹਾ, ਪਰ ਜਦੋਂ ਬਚਪਨ ਤੋਂ ਹੀ ਇੱਥੇ ਆਉਂਦੇ ਆ। ਬਹੁਤ ਛੋਟਾ ਸੀ ਜਦੋਂ ਮੈਂ ਇੱਥੋਂ ਆਉਣਾ ਸ਼ੁਰੂ ਕੀਤਾ, ਮਾਲਕ ਨੇ ਬੁਲਾਇਆ ਬੇਸਿਕਲੀ। ਵਾਹਿਗੁਰੂ। ਗੋਦਾਵਰੀ ਦੇ ਕੰਢੇ ਤੇ ਸਥਾਪਿਤ ਗੁਰਦੁਆਰਾ ਸਾਹਿਬ ਨਗੀਨਾ ਘਾਟ। ਭਾਈ ਸਿਮਰਤਪਾਲ ਸਿੰਘ ਜੀ ਵੀ ਸਾਡੇ ਨਾਲ ਨੇ ਤੇ ਬੀਬੀ Ibadat KAUR ਜੀ।
ਬੀਬੀ ਬਾਤ ਦੀ ਪਟਕੀ ਕਿੱਥੇ ਕੱਢੀ ਲਾ ਦਿੰਦੀ।
ਪਟਕੀ ਉਤਾਰਤੀ ਇਹਨੇ। ਵਾਹਿਗੁਰੂ। ਆਹ ਗੋਦਾਵਰੀ ਦੇ ਕੰਢੇ ਤੇ ਸਥਿਤ ਗੁਰਦੁਆਰਾ ਸਥਾਪਿਤ ਕੀਤਾ ਹੋਇਆ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ
ਹਮ।
ਨਗੀਨਾ ਘਾਟ ਹੈ ਨਾ। ਗੋਦਾਵਰੀ ਚ ਪਾਣੀ ਜ਼ਿਆਦਾ ਪਾਣੀ, ਹਾਂ, ਨਹੀਂ ਤਾਂ ਨਹੀਂ ਤਾਂ ਉਹ ਜਿਹੜੇ ਗੋਲ ਗੋਲ ਜਿਹੇ ਲੱਗੇ ਹੋਏ ਨੇ ਨਾ, ਉਹਨਾਂ ਤੋਂ ਪਿੱਛੇ ਹੁੰਦਾ ਡੰਡਿਆਂ ਤੋਂ।
ਇਸ ਵਾਰ ਪਾਣੀ ਥੋੜਾ ਜ਼ਿਆਦਾ ਹਨਾ। ਪਾਣੀ ਹਾਂ, ਡੰਡੇ ਜੇ।
ਚੱਲੀਏ ਫਿਰ ਅੱਗੇ।
ਹਾਂਜੀ, ਚਲੋ।
ਹਾਂਜੀ, ਲਓ ਜੀ, ਸਿਮਰਤ ਸਾਹਿਬ ਚਲਾਣਗੇ ਗੱਡੀ। ਸਿਮਰਤ ਸਾਹਿਬ, ਗੱਡੀ ਅੱਜ ਲਿਸ਼ਕਾਈ ਸੀ ਦੁਬਾਰਾ ਫੇਰ, ਕਿਉਂਕਿ ਬਾਰਿਸ਼ ਕਰਕੇ ਫਿਰ ਗੰਦੀ ਹੋ ਗਈ, ਲੇਕਿਨ ਉਨੀ ਗੰਦੀ ਨਹੀਂ ਕਿ ਜਦੋਂ ਅਸੀਂ ਲੈ ਕੇ ਆਏ ਸੀ, ਕਿ ਨਹੀਂ। ਇਹ ਧਵਾਣ ਦਾ ਸਾਨੂੰ ਬੜਾ ਫਾਇਦਾ ਹੋ ਗਿਆ। ਗੱਡੀ ਧਵਾ ਕੇ ਰੋਜ਼ ਕਪੜਾ ਮਾਰ ਲਓ, ਸਾਫ਼ ਰਹਿੰਦੀ ਹੈ। ਨਗੀਨਾ ਘਾਟ ਸਾਹਿਬ ਜੀ ਤੋਂ ਅੱਗੇ ਜਾਂਦੇ ਹੋਏ ਨਾ, ਪਹਿਲਾਂ ਇੱਥੇ ਥੋੜੀ ਜਿਹੀ ਕੱਚੀ ਪਈ ਹੁੰਦੀ ਸੀ, ਹੁਣ ਤਾਂ ਪੱਕੀਆਂ ਸੜਕਾਂ ਹੋ ਗਈਆਂ ਨੇ। ਕਿਉਂਕਿ ਆਜ ਤੋਂ ਮੈਂ ਜੇ ਪੰਜ ਸੱਤ ਸਾਲ, ਦਸ ਸਾਲ ਪਿੱਛੇ ਜਾਵਾਂ, ਦਸ ਬਾਰਾਂ ਸਾਲ, ਇੱਥੇ ਕੱਚੀ ਸੜਕ ਹੁੰਦੀ ਤੇ ਕੱਚੀ ਨਹੀਂ, ਬਹੁਤ ਟੁੱਟੀ ਕਹਿ ਲਓ, ਬੜੀ ਵਧੀਆ ਲੱਗਦਾ ਹੁੰਦਾ ਸੀ ਨੇਚਰ ਦੇ ਅਕੋਰਡਿੰਗ। ਸਿਮਰਤ, ਥੋੜੀ ਤੇਜ਼ ਕਰੋ। ਇਹ ਬੜੀ ਵਧੀਆ ਤੇ ਬੜਾ ਵਧੀਆ ਮਾਹੌਲ ਹੁੰਦਾ ਸੀ, ਤੁਰ ਕੇ ਜਾਂਦੇ ਹੁੰਦੇ ਸੀ। ਦੇਖੋ ਹਾਲੇ ਵੀ ਜਿਵੇਂ ਸੰਗਤ ਤੁਰ ਕੇ ਜਾ ਰਹੀ ਹੈ। ਤੇ ਹੁਣ ਤਾਂ ਚਲੋ ਆਪਾਂ ਬਾਹਰੋਂ ਬਾਹਰ ਆਏ ਹੋਏ ਆ ਤੇ ਗੱਡੀ ਤਾਂ ਲੈ ਕੇ ਜਾ ਰਹੇ ਨੇ, ਤੁਰ ਕੇ ਜਾਣ ਦਾ ਬਹੁਤ ਆਨੰਦ ਆਉਂਦਾ ਸੀ।
ਪਿਛਲੀ ਵਾਰ ਆਪਾਂ ਵੀ ਤੁਰ ਕੇ ਆਏ ਹਾਂ
ਉਹ ਹਾਂ, ਤੁਰ ਕੇ ਆਏ ਸੀ ਪਹਿਲਾਂ ਜਦੋਂ ਆਪਾਂ ਗਏ ਸੀ। ਤੇ ਹਾਂ, ਨਗੀਨਾ ਘਾਟ ਤੋਂ ਅੱਗੇ ਫਿਰ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ, ਤੇ ਇੱਕ ਜਿਹੜੇ ਸੱਚਖੰਡ ਸਾਹਿਬ ਜੀ ਦੇ ਜਥੇਦਾਰ ਨੇ ਬਾਬਾ ਜੀ, ਉਹਨਾਂ ਦੇ ਯਾਦ ਵਿੱਚ ਵੀ ਇੱਥੇ ਬਣਾਇਆ ਗਿਆ ਇੱਕ ਗੁਰਦੁਆਰਾ।
ਆਹ ਵਾਲੇ ਗੁਰਦੁਆਰੇ ਦੇ ਇੱਧਰ ਹਨਾ, ਨਗੀਨਾ ਘਾਟ ਵੱਲ।
ਭਾਈ ਸਾਹਿਬ ਅੱਜ ਹਰੀ ਪੱਗ ਬੰਨ੍ਹ ਕੇ, ਚਿੱਟਾ ਕੁੜਤਾ ਪਜਾਮਾ ਪਾ ਕੇ ਜਚਣ ਡੇ ਨੇ ਕਾਫੀ ਜ਼ਿਆਦਾ। ਲੋ ਜੀ, ਆ ਗਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ, ਤੇ ਇਹ ਹੈਗੇ ਬਾਬਾ ਬੰਦਾ ਘਾਟ, ਬਾਬਾ ਬੰਦਾ ਘਾਟ ਗੁਰਦੁਆਰਾ ਸਾਹਿਬ ਜੀ ਦਾ ਨਾਮ, ਜੋ ਮਾਧੋ ਦਾਸ ਬੈਰਾਗੀ ਹੋਏ ਨੇ ਜਦੋਂ ਬੰਦਾ ਸਿੰਘ ਬਹਾਦਰ ਬਣੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੁਕਮ ਅਨੁਸਾਰ ਜਾਂ ਉਹਨਾਂ ਦੇ, ਜਿਵੇਂ ਕਹਿੰਦੇ ਨੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ। ਤੁਸੀਂ ਪੋਜ਼ ਕਰਕੇ ਪੜ੍ਹ ਸਕਦੇ ਹੋ ਇਤਿਹਾਸ।
ਲੋ ਜੀ, ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਹੁਣ ਸ਼ਾਮ ਨੂੰ ਲੇਜ਼ਰ ਸ਼ੋਅ ਵੱਲ ਜਾਣਾ ਹੈ ਤੇ ਥਕਾਵਟ ਹੋ ਗਈ ਹੈ ਥੋੜੀ ਜੀ, ਹਨਾ, ਤੇ ਕਿਉਂਕਿ ਵਾਰ-ਵਾਰ ਉਤਰਨਾ ਚੜ੍ਹਨਾ, ਹੁਣ ਥੋੜੀ ਦੇਰ ਰੈਸਟ ਕਰ ਲਈਏ ਤੇ ਤੁਹਾਨੂੰ ਮਿਲਦੇ ਆ ਫਿਰ ਸ਼ਾਮ ਨੂੰ। ਮਤਲਬ ਤੁਸੀਂ ਤਾਂ ਕੱਲ ਦੇਖੋਗੇ ਨਵੇਂ ਵਲੋਗ ਵਿੱਚ, ਪਰ ਆਪਾਂ ਸ਼ਾਮ ਨੂੰ ਤੁਹਾਨੂੰ ਲੇਜ਼ਰ ਸ਼ੋਅ ਜ਼ਰੂਰ ਦਿਖਾਵਾਂਗੇ ਜੇ ਇੱਥੇ ਹੁਣ ਆਪਰੇਸ਼ਨਲ ਹੋਇਆ, ਕਿਉਂਕਿ ਬਾਰਿਸ਼ ਕਰਕੇ ਕਈ ਵਾਰ ਬੰਦ ਕਰ ਦਿੰਦੇ ਨੇ। ਚਲੋ ਜੀ, ਦਿਓ ਇਜਾਜ਼ਤ, ਬਾਏ ਬਾਏ।